ਹੈਲੋ ਗਾਇਜ਼, ਤੁਹਾਡਾ ਮੇਰੇ YouTube channel ਵਿੱਚ ਸਵਾਗਤ ਹੈ sargun vlog ਦੇ ਵਿੱਚ। ਅੱਜ ਮੈਂ ਨਿਊ vlog ਬਣਾਇਆ, I hope ਤੁਹਾਨੂੰ ਪਸੰਦ ਆਊਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਖਾਸ ਤੁਹਾਡੇ ਲਈ ਬਣਾਇਆ ਹੈਗਾ। ਵੈਸੇ ਤਾਂ ਮੈਂ ਬੋਲੀਆਂ ਲਿਖ ਕੇ ਪਾਉਂਦੀ ਹਾਂ, ਤੁਸੀਂ ਉਹਨਾਂ ਬੋਲੀਆਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ, ਉਸੇ ਤਰ੍ਹਾਂ ਇਸ ਨੂੰ ਵੀ ਬਹੁਤ।
ਸਰਗੁਣ, ਆ ਕੀ ਖਾਣੀ ਆ? ਕਿਹੜੀ ਚੀਜ਼ੀ? ਕੀ ਨਾਮ ਹੈ ਇਹਦਾ?
ਚਿੱਟੋ।
ਹੈ?
ਚਿੱਟੋ।
ਕੀ ਆ?
ਚਿੱਟੋ।
ਚਿਪਸ।
ਹਾਂ।
ਕਿਹਨੇ ਲਿਆ ਕੇ ਦਿੱਤੇ ਸੀ?
ਦਾਦੀ ਨੇ।
ਦਾਦੀ ਨੇ? ਪੈਸੇ ਕਿੱਥੋਂ ਲਿੱਤੇ ਸੀ?
ਲੈ।
ਪੈਸੇ ਕਿਹਨੇ ਦਿੱਤੇ ਸੀ ਦਾਦੀ ਨੂੰ?
ਦਾਦੀ ਦੁਕਾਨ ਤੇ।
ਦੁਕਾਨ ਤੋਂ? ਪਾਪਾ ਦੀ ਦੁਕਾਨ ਤੋਂ ਲਿੱਤੇ ਸੀ? ਅੱਛਾ, ਠੀਕ ਹੈ।
ਨਾ।
ਆਹ ਦੇਖੋ ਗਾਇਜ਼, ਹੁਣ ਆਪਾਂ ਰੋਟੀ ਪਕਾ ਰਹੇ ਹਾਂ। ਆਹ ਦੇਖੋ, ਦੋ ਦੋ ਤਵੇ ਰੱਖ ਕੇ ਰੋਟੀਆਂ ਬਣਾ ਰਹੇ ਹਾਂ।
ਆ ਜਾ, ਆ ਜਾ। ਉੱਥੇ ਜਾ ਦੀਦੀ ਕੋਲ। ਨਹੀਂ ਆਈ ਨਹੀਂ। ਆਏ ਹੈਲੋ ਵੀ ਲਾਈ ਜਾਂਦਾ। ਉਹ ਮੈਕਸੀ ਆ ਗਿਆ, ਮੈਕਸੀ ਆ ਗਿਆ, ਮੈਂ ਕੁਛ ਕਰ ਲੂਆ। ਡਰਦੇ ਆ।
ਨਹੀਂ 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 ਪੁੱਤ, ਨਹੀਂ ਕੁਛ।
ਅਜੇ ਛੋਟਾ ਸਾਲ ਦਾ ਹੀ ਆ। ਉਹ ਪਾਪਾ ਨਾਲ।
ਨਹੀਂ ਕੁਛ ਕਹਿੰਦਾ ਪੁੱਤ, ਨਹੀਂ ਕੁਛ ਕਹਿੰਦੀ ਮੈਕਸੀ। ਮੈਕਸੀ ਦਾ ਪਿਆਰ, ਮੈਕਸੀ ਤਾਂ ਪਿਆਰ ਕਰਦੀ ਆ ਪੁੱਤ ਉਹਦੇ ਨਾਲ, ਪਿਆਰ ਕਰਦੀ, ਖੇਡਦੀ ਆ ਉਹਦੇ ਨਾਲ।
ਇਹ ਸਾਲ ਦਾ ਹੀ ਆ ਜੇ।
ਨਹੀਂ ਨਹੀਂ ਪੁੱਤ, ਨਹੀਂ ਕੁਛ ਕਹਿੰਦਾ ਮੈਕਸੀ, ਨਹੀਂ ਕੁਛ ਕਹਿੰਦੀ, ਮੋਦੀ ਆ ਉਹਦਾ।
ਮੈਕਸੀ, ਦੋਸਤੀ ਬੰਦ ਕਰ ਲੋ। ਨਾ ਪਾਪਾ, ਨਾ।
ਪੁੱਤ, ਮੈਕਸੀ ਤਾਂ ਪਿਆਰ ਕਰਦੀ ਆ ਉਹਦੇ ਨਾਲ।
ਮੇਰਾ ਬਾਲ।
ਤੇਰੇ ਕੋਲ ਆਵੇ।
ਨਹੀਂ, ਨੂੰ ਆ।
ਡੋਗੀ ਦੇ ਨਾਲ ਖੇਡਣ ਦੇ ਨਾਲ ਇਸ ਤੋਂ ਬਾਅਦ ਇਹਨਾਂ ਨੇ ਡਾਂਸ ਕੀਤਾ। ਇਹ ਸਰਗੁਣ ਦੀ ਸਹੇਲੀ ਆਈ ਸੀ ਘਰ ਦੇ ਵਿੱਚ, ਇਹਨਾਂ ਦੋਨਾਂ ਨੇ ਮਿਲ ਕੇ ਬਹੁਤ ਸਾਰਾ ਮਸਤੀ ਤੇ ਡਾਂਸ ਕੀਤਾ। ਦੇਖੋ ਕਿਵੇਂ ਭੰਗੜਾ ਪਾਈ ਜਾਂਦੀ ਹੈ ਸਾਡੀ ਸਰਗੁਣ, ਕਿੰਨੀ ਖੁਸ਼ ਹੈਗੀ ਆ। ਵੈਸੇ ਤਾਂ ਇਕੱਲੀ ਰਹਿੰਦੀ ਹੈ, ਪਰ ਅੱਜ ਇਹ ਸਹੇਲੀ ਦੇ ਨਾਲ ਬਹੁਤ ਖੁਸ਼ ਰਹੀ। ਉਸ ਤੋਂ ਬਾਅਦ ਥੱਕ ਥੁੱਕ ਕੇ ਇਹ ਸੌਂ ਗਈ। ਆ ਦੇਖੋ ਕਿਵੇਂ ਮੂੰਹ ਟੱਡ ਕੇ ਸੁੱਤੀ ਪਈ ਹੈ। ਹੂੰ।